ਕਿ ਇੰਨੀ ਦਰਦਨਾਕ ਮੌਤ ਇਸ ਤਰ੍ਹਾਂ ਨਾ ਮਾਰਿਆ ਹੋਵੇ। ਔਰ ਉਸ ਤੋਂ ਬਾਅਦ ਫਿਰ ਉਹਦੀ ਬਾਡੀ ਜਿਹੜੀ ਹੈਗੀ ਹੈ, ਉਹਨੂੰ ਸੁਧਾਰ ਦੇ ਵਿੱਚ ਜਿਹੜੀ ਨਹਿਰ ਜਾਰੀ ਹੈ, ਉਹਦੇ ਵਿੱਚ ਸੁੱਟਤਾ ਗਿਆ। ਸਿੰਘ ਬਣਿਆ। ਉਹ ਨਿਹੰਗ ਸਿੰਘ ਵੀ ਕਹਿੰਦਾ ਬਾਣਾ 2 ਮਹੀਨੇ ਪਹਿਲੇ ਲਿਆ ਹੋਇਆ ਔਰ 2 ਮਹੀਨੇ ਪਹਿਲੇ ਨਿਹੰਗ ਸਿੰਘ ਦੇ ਬਾਣੇ ਨੂੰ ਬਦਨਾਮ ਕਰ ਰਿਹਾ। ਇਹ ਭੇਸ ਜਿਹੜਾ ਮਰਜ਼ੀ ਬਦਲਾ ਲੈਣ, ਚਾਹੇ ਨਿਹੰਗ ਸਿੰਘ ਬਣ ਜਾਣ, ਚਾਹੇ ਕੋਈ ਪੰਡਤ ਬਣ ਜਾਵੇ, ਚਾਹੇ ਮੁਸਲਮਾਨ ਬਣ ਜਾਵੇ, ਚਾਹੇ ਕੋਈ ਵਕੀਲ ਬਣ ਜਾਵੇ, ਕਿਸੇ ਵੀ ਭੇਸ 'ਚ ਆ ਸਕਦੇ ਆ ਬੰਦਿਆਂ ਦਾ। ਇਹ ਯੰਗ ਮੌਤ ਹੈ, ਬੱਚੀ ਉਹਦੀ ਵਿਚਾਰੀ ਹਾਲੇ ਨਰਸਿੰਗ 'ਚ ਐਡਮਿਸ਼ਨ ਲੈਣੀ ਹੈ ਔਰ ਪਾਸ ਹੋਈ ਹੈ ਵਿਚਾਰੀ, ਅੱਜ ਐਡਮਿਸ਼ਨ ਸੀਗੀ। ਅਰੇ ਯੁੱਧ ਨਸ਼ਾ ਵਿਰੁੱਧ ਤਾਂ ਕੀ ਹੈ, ਜਿਹੜੇ ਬੰਦੇ ਇਲੈਕਸ਼ਨਾਂ 'ਚ ਹੀ ਨਸ਼ੇ ਵੰਡੀ ਜਾਂਦੇ ਆ, ਉਹਨਾਂ ਨੇ ਕੀ ਯੁੱਧ ਲੜਨੇ ਵਾਲੇ ਨਸ਼ਾ ਵਿਰੁੱਧ? ਕਿ ਮੇਰੇ ਕੋਲ ਹਾਲਾਂਕਿ ਵੈਪਨ ਦਾ ਲਾਇਸੈਂਸ ਹੈ, ਉਹਦੇ ਬਾਵਜੂਦ ਮੈਂ 8 ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲਦਾ। ਕਿਸੇ ਦੀ ਧੀ ਭੈਣ ਨਹੀਂ ਸੇਫ ਹੈਗੀ, ਕਿਸੇ ਦਾ ਬੰਦਾ ਨਹੀਂ ਸੇਫ ਹੈਗਾ, ਕੋਈ ਬੰਦਾ ਨਹੀਂ, ਕੋਈ ਵੀ ਰਹਿਣ ਵਾਲਾ ਸਿਟੀਜ਼ਨ ਸੇਫ ਨਹੀਂ ਹੈਗਾ।
ਕੈਬ ਡਰਾਈਵਰ ਜਿਹੜੇ ਡੰਡਾ ਰੱਖਦੇ ਆ ਆਪਣੀ ਗੱਡੀ 'ਚ, ਉਹ ਰੱਖ ਸਕਦੇ ਨੇ ਕਾਨੂੰਨ ਦੇ?
ਕਾਨੂੰਨ ਦੇ ਅਕੋਰਡਿੰਗਲੀ ਸੈਲਫ ਪ੍ਰੋਟੈਕਸ਼ਨ ਵਾਸਤੇ ਕੋਈ ਵੀ ਛੋਟੀ ਚੀਜ਼ ਹੈਗੀ ਹੈ, ਹਥਿਆਰ ਨਹੀਂ ਹੋਣਾ ਚਾਹੀਦਾ। ਡੰਡਾ is not ਅ ਹਥਿਆਰ।
ਲੁਧਿਆਣਾ ਜਿਹਨੂੰ ਕਿ ਸਮਾਰਟ ਸਿਟੀ ਕਿਹਾ ਜਾਂਦਾ, ਪਰ ਲੁਧਿਆਣਾ ਜਿੱਥੇ ਲੋਕ ਬੇਫਿਕਰੇ ਹੋ ਕੇ ਰਾਤ ਭਰ ਘੁੰਮਦੇ ਰਹਿੰਦੇ ਸੀ, ਹੁਣ ਉੱਥੇ ਲੋਕੀ 9 ਵਜੇ ਆਪਣੀਆਂ ਦੁਕਾਨਾਂ ਬੰਦ ਕਰਕੇ ਚਲੇ ਜਾਂਦੇ ਆ। ਤਾਂ ਇਹ ਮੈਂ ਗੱਲ ਕਿਉਂ ਕਹਿ ਰਿਹਾ? ਕਿਉਂਕਿ 2 ਦਿਨ ਪਹਿਲਾਂ ਇੱਕ ਕੈਬ ਡਰਾਈਵਰ ਦਾ ਕਤਲ ਹੁੰਦਾ, ਲੁਧਿਆਣੇ ਦੇ ਵਿੱਚ ਹੁੰਦਾ, ਸਵੇਰ ਦੇ ਵੇਲੇ ਹੁੰਦਾ। ਸਵਾਰੀਆਂ ਆਉਂਦੀਆਂ ਨੇ ਤੇ ਸਵਾਰੀਆਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੰਦੀਆਂ ਅਤੇ ਉਹਨਾਂ ਨੂੰ ਕੇਸ ਕੋਈ ਉਹਨਾਂ ਤੇ ਨਾ ਚੱਲ ਪਾਏ ਤਾਂ ਡੈੱਡ ਬੋਡੀ ਜਿਹੜੀ ਆ ਉਹ ਨਹਿਰ ਦੇ ਵਿੱਚ ਸੁੱਟ ਜਾਂਦੀਆਂ ਨੇ। ਪਰ ਇਹ ਕਾਰਨ ਸੀ ਵੀ ਉਹਨਾਂ ਨੇ ਫਸਣਾ ਹੀ ਸੀ ਕਿਸੇ ਨਾ ਕਿਸੇ ਤਰੀਕੇ। ਹੁਣ ਪੁਲਿਸ ਨੇ ਜ਼ਰੂਰ ਆਪਣਾ ਕੰਮ ਕੀਤਾ, ਪਰ ਸਵਾਲ ਇਹ ਉੱਠਦਾ ਵੀ ਅੱਜ ਲੁਧਿਆਣੇ ਦੇ ਵਿੱਚ ਕੈਬ ਡਰਾਈਵਰਸ ਜਿਹੜੇ ਨੇ ਉਹ ਕਿਸੇ ਨਾ ਕਿਸੇ ਡਰ ਦੇ ਵਿੱਚ ਆ। ਉਹਨਾਂ ਨੇ ਆਪਣੀਆਂ ਕੈਬਸ ਬੰਦ ਕਰ ਦਿੱਤੀਆਂ। ਕਾਰਨ ਹੈ, ਉਹ ਕਹਿੰਦੇ ਆ ਵੀ ਸਾਡੀ ਸੇਫਟੀ ਕਿੱਥੇ ਆ। ਤਾਂ ਮੇਰੇ ਨਾਲ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ, ਕਿਉਂਕਿ ਉਹ ਕੈਬ ਡਰਾਈਵਰ ਦਾ ਜਿਹੜਾ ਕੇਸ ਹੈ ਉਹ ਇਹ ਲੜ ਰਹੇ ਨੇ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਇਨਸਾਫ ਦੀ ਮੰਗ ਜਿੱਥੇ ਹੁੰਦੀ ਆ ਉੱਥੇ ਇਹ ਜ਼ਰੂਰ ਖੜਦੇ ਨਜ਼ਰ ਆਉਂਦੇ ਨੇ। ਆਪ ਸਭ ਨੂੰ ਇਹ ਵੀ ਪਤਾ ਹੋਏਗਾ ਵੀ ਦਿਲਰੋਜ਼ ਵਾਲਾ ਕੇਸ, ਉਸ ਨੂੰ ਵੀ ਫਾਂਸੀ ਤੱਕ ਪਹੁੰਚਾਉਣ ਵਾਲੇ ਇਹੀ ਨੇ। ਜ਼ਰੂਰ ਸਜ਼ਾ ਮਿਲੀ ਆ, ਹਜੇ ਤੱਕ ਉਹ ਫਾਂਸੀ ਤੱਕ ਨਹੀਂ ਪਹੁੰਚੀ, ਪਰ ਉਹ ਵੀ ਜਲਦੀ ਪਹੁੰਚ ਜਾਏਗੀ। ਤਾਂ ਹੁਣ ਗੱਲਬਾਤ ਕਰਦੇ ਆ, ਕਿੱਦਾਂ ਦੇਖਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ? ਅਸੀਂ ਹਮੇਸ਼ਾ ਕਹਿੰਦੇ ਰਹਿੰਦੇ ਆ ਵੀ ਪੰਜਾਬ ਦੇ ਵਿੱਚ ਬੜੀ ਚੰਗੀ ਆ, ਲੱਗਦਾ ਵੀ ਪਹਿਲਾਂ ਬੜੀ ਚੰਗੀ ਹੋ ਗਈ ਆ। ਇਹ ਮੈਂ ਨਹੀਂ ਕਹਿੰਦਾ, ਇਹ ਅਸਲ ਦੇ ਵਿੱਚ ਜਿਹਦੀ ਸਰਕਾਰ ਹੈ ਉਹ ਕਹਿੰਦੀ ਆ, ਪਰ ਕਿਤੇ ਨਾ ਕਿਤੇ ਜਦੋਂ ਸੱਚਾਈ ਆਉਂਦੀ ਆ, ਸੱਚਾਈ ਕੁਝ ਹੋਰ ਨਿਕਲਦੀ ਆ।
ਦੇਖੋ, ਮੈਂ ਆਪਣੀ ਸਾਰੀ ਇਲੈਕਸ਼ਨ ਦੇ ਵਿੱਚ ਨਾ ਇੱਕ ਗੱਲ ਕਹਿੰਦਾ ਰਿਹਾ ਕਿ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਸਿਚੁਏਸ਼ਨ ਨਾ ਪੰਜਾਬ ਦੀ ਵਰਸਟ ਹੋ ਚੁੱਕੀ ਹੈ। ਉਹਦਾ ਕਾਰਨ ਹੈ ਕਿ ਸਾਡੀ ਪੁਲਿਸ ਦਾ ਸਿਆਸੀਕਰਨ ਕਰਤਾ। ਗੁਰਮੀਤ ਸਿੰਘ ਦੀ ਜਿਹੜੀ ਦਰਦਨਾਕ ਮੌਤ ਹੈ ਨਾ, ਇਹ ਮੈਨੂੰ ਨਾ ਜਦੋਂ ਮੈਂ ਅਖਬਾਰ 'ਚ ਪਹਿਲੇ ਪੜ੍ਹਿਆ ਸੀਗਾ ਤਾਂ ਮੈਂ ਉਹਨੂੰ ਵਿਜ਼ੂਅਲਾਈਜ਼ ਨਹੀਂ ਸੀ ਕਰ ਸਕਿਆ, ਕਿਉਂਕਿ ਇਲੈਕਸ਼ਨ ਦੇ ਦਿਨ ਚੱਲਦੇ ਸੀਗੇ। ਪਰ ਅੱਜ ਜਦੋਂ ਮੈਂ ਉਹਨੂੰ ਪਰਿਵਾਰ ਨੂੰ ਮਿਲਿਆ ਔਰ ਜਦੋਂ ਮੈਂ ਸਾਡੇ ਟੈਕਸੀ ਡਰਾਈਵਰਸ ਐਸੋਸੀਏਸ਼ਨ ਨੂੰ ਮੈਂ ਮਿਲਿਆ, ਤਾਂ ਮੈਂ ਸੋਚ ਕੇ ਨਾ ਮੇਰਾ ਆਪਣੀ ਰੂਹ ਕੰਬ ਗਈ ਕਿ ਇੰਨੀ ਦਰਦਨਾਕ ਮੌਤ ਇਸ ਨਾ ਮਾਰਿਆ ਹੋਵੇ। ਔਰ ਉਸ ਤੋਂ ਬਾਅਦ ਫਿਰ ਉਹਦੀ ਬਾਡੀ ਜਿਹੜੀ ਹੈਗੀ ਹੈ, ਉਹਨੂੰ ਸੁਧਾਰ ਦੇ ਵਿੱਚ ਜਿਹੜੀ ਨਹਿਰ ਜਾਰੀ ਹੈ, ਉਹਦੇ ਵਿੱਚ ਸੁੱਟਤਾ ਗਿਆ। ਦੇਖੋ, ਬੜਾ ਬੇਰਹਿਮੀ ਨਾਲ ਕਤਲ ਕੀਤਾ ਗਿਆ। ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਹੈਗਾ ਕਿ ਸਾਡੇ ਜਿੰਨੀ ਪੁਲਿਸ ਹੈ ਨਾ, ਉਹ ਸਿਆਸੀ ਬੰਦਿਆਂ ਦੀ ਪ੍ਰੋਟੈਕਸ਼ਨ ਤੇ ਲੱਗੀ ਹੋਈ ਹੈ। ਔਰ ਦੂਜਾ ਕਾਰਨ ਇਹ ਹੈ ਕਿ ਜਿਹੜਾ ਟੈਕਸੀ ਡਰਾਈਵਰ ਹੈ, ਉਹਦੀ ਦੇਖੋ ਕਿਸੇ ਵੀ ਕਿਸਮ ਦਾ ਅਗਰ ਕੋਈ ਡੰਡਾ ਵੀ ਰੱਖ ਲੈਂਦਾ ਤਾਂ ਪੁਲਿਸ ਉਹ ਡੰਡਾ ਵੀ ਖੋਹ ਲੈਂਦੀ ਹੈ,
ਖੋਹ ਲੈਂਦੀ ਹੈ, ਚਲਾਨ ਕਰ ਦਿੰਦੀ।
ਚਲਾਨ ਕਰ ਦਿੰਦੀ ਹੈਗੀ ਹੈ, ਜਿਹੜਾ ਕਿ ਇੱਕ ਲੀਗਲ ਰਾਈਟ ਹੈਗਾ ਉਹਨਾਂ ਦਾ, ਕਾਨੂੰਨੀ ਰਾਈਟ ਹੈ ਕਿ ਆਪਣੀ ਪ੍ਰੋਟੈਕਸ਼ਨ ਆਪ ਕਰਨਾ। ਜੇ ਅਸੀਂ ਵੈਪਨ ਵੀ ਲੈਂਦੇ, ਲਾਇਸੈਂਸ ਬਣਾਉਂਦੇ ਹਾਂ ਨਾ, ਉਹਦਾ ਸਾਨੂੰ ਰਾਈਟ ਹੈ ਕਿ ਆਪਣੇ ਕੋਲ ਰੱਖਣ ਦਾ। ਡੰਡਾ ਜਿਹੜਾ ਹੈਗਾ ਵਾ, ਉਹ ਕੋਈ ਵੈਪਨ ਨਹੀਂ ਯੂਜ਼ ਕੀਤਾ ਜਾਂਦਾ, ਨਾ ਉਹਨੂੰ ਵੈਪਨ ਮੰਨਿਆ ਜਾਂਦਾ ਹੈਗਾ। ਪਰ ਇਹ ਕੀ ਕਰਦੇ ਹੈਗੇ ਆ, ਪ੍ਰੋਟੈਕਸ਼ਨ ਵਾਲੀ ਚੀਜ਼ਾਂ ਨੂੰ ਉਹਨੂੰ ਐਜ਼ ਵੈਪਨ ਲੈ ਰਹੇ ਹੈਗੇ ਆ, ਪੁਲਿਸ ਲੈ ਰਹੀ ਹੈ। ਔਰ ਟ੍ਰੈਫਿਕ ਪੁਲਿਸ ਦਾ ਕੰਮ ਸਿਰਫ ਟ੍ਰੈਫਿਕ ਦੇ ਰੂਲਸ ਨੂੰ ਦੇਖਣਾ ਹੈਗਾ ਵਾ, ਨਾ ਕਿ ਇਸ ਚੀਜ਼ ਨੂੰ ਦੇਖਣਾ ਕਿ ਸੈਲਫ ਪ੍ਰੋਟੈਕਸ਼ਨ ਵਾਸਤੇ ਅਗਰ ਕੋਈ ਚੀਜ਼ ਰੱਖੀ ਹੈ, ਕੋਈ ਛੋਟੀ ਰੋਡ ਵੀ ਰੱਖ ਸਕਦੇ ਆ, ਉਹਨੂੰ ਖੋਹਣਾ। ਪਰ
ਮੈਂ ਵਿੱਚ ਰੋਕਣਾ ਚਾਹੂੰਗਾ, ਕੈਬ ਡਰਾਈਵਰ ਜਿਹੜੇ ਡੰਡਾ ਰੱਖਦੇ ਆ ਆਪਣੀ ਗੱਡੀ 'ਚ, ਉਹ ਰੱਖ ਸਕਦੇ ਨੇ ਕਾਨੂੰਨ ਦੇ ਹਿਸਾਬ ਨਾਲ?
ਕਾਨੂੰਨ ਦੇ ਅਕੋਰਡਿੰਗਲੀ ਸੈਲਫ ਪ੍ਰੋਟੈਕਸ਼ਨ ਵਾਸਤੇ ਕੋਈ ਵੀ ਛੋਟੀ ਚੀਜ਼ ਹੈਗੀ ਹੈ, ਹਥਿਆਰ ਨਹੀਂ ਹੋਣਾ ਚਾਹੀਦਾ। ਡੰਡਾ is not ਅ ਹਥਿਆਰ, ਟੂ ਬੀ ਵੈਰੀ ਫਰੈਂਕ। ਹਰ ਇੱਕ ਚੀਜ਼ ਦਾ ਇੱਕ ਨਾਈਫ ਹੈ, ਉਹਨੂੰ ਹਥਿਆਰ ਗਿਣਿਆ ਜਾਂਦਾ, ਉਹ ਨਹੀਂ ਰੱਖ ਸਕਦੇ। ਐਦਾਂ ਹੀ ਪਿਸਤੌਲ ਹੈਗਾ, ਰਾਈਫਲ ਹੈਗੀ ਹੈ, ਕੋਈ ਵੈਪਨ ਹੈਗਾ ਸ਼ਾਰਪ ਐਡ, ਉਹ ਨਹੀਂ ਰੱਖ ਸਕਦੇ। ਪਰ ਆਪਣੀ ਪ੍ਰੋਟੈਕਸ਼ਨ ਵਾਸਤੇ ਅਗਰ ਇੱਕ ਛੋਟੀ ਰੋਡ ਹੁੰਦੀ ਹੈ, ਜਿਹੜੀ ਕਿ ਪ੍ਰੋਟੈਕਸ਼ਨ ਰੋਡ ਉਹਨੂੰ ਕਿਹਾ ਜਾਂਦਾ, ਉਹ ਵੀ ਰੱਖਦੇ ਆ ਨਾ, ਉਹ ਵੀ ਕਹਿੰਦੇ ਚਲਾਨ ਕਰ ਦਿੰਦੇ ਆ ਤੇ ਖੋਹ ਕੇ ਲੈ ਜਾਂਦੇ ਆ। ਬੜਾ ਇਹ ਨਾ ਬੜਾ ਅਨਫੋਰਚੂਨੇਟ ਹੈ। ਪੁਲਿਸ ਤੁਸੀਂ ਦਿੰਦੇ ਨਹੀਂਗੇ, ਪ੍ਰੋਟੈਕਸ਼ਨ ਤੁਸੀਂ ਦਿੰਦੇ ਨਹੀਂਗੇ। ਟੈਕਸੀ ਡਰਾਈਵਰ ਦੀ ਰਾਊਂਡ ਦੀ ਕਲੌਕ ਡਿਊਟੀ ਹੈ, ਜਦੋਂ ਉਹਨੂੰ ਬੁਲਾ ਲਿਆ ਉਹਨੇ ਪਹੁੰਚ ਜਾਣਾ, ਪਰ ਉਹਦੀ ਪ੍ਰੋਟੈਕਸ਼ਨ ਕਿੱਥੇ ਹੈ? ਜੇ ਉਹ ਪੁਲਿਸ ਕੋਲ ਜਾਂਦਾ ਹੈਗਾ ਤਾਂ ਪੁਲਿਸ ਉਹਨੂੰ ਸੋਰਸ ਬਣਾ ਲੈਂਦੀ ਹੈ ਇਨਕਮ ਦਾ। ਜੇ ਉਹ ਥਾਣੇ ਜਾਂਦਾ ਹੈਗਾ ਤਾਂ ਉਹਦੀ ਸੁਣਵਾਈ ਨਹੀਂ ਹੁੰਦੀ, ਟ੍ਰੈਫਿਕ ਪੁਲਿਸ ਉਹਦੀ ਸੁਣਵਾਈ ਨਹੀਂ ਕਰ ਰਹੀ, ਅੱਜ ਮੈਨੂੰ ਪਤਾ ਲੱਗਿਆ ਹੈਗਾ। ਤੇ ਬਹੁਤ ਸਾਰੇ ਰੀਜ਼ਨਸ ਹੈਗੇ ਆ। ਅੱਜ ਸਾਨੂੰ ਲੋੜ ਹੈਗੀ ਆ ਇੱਕ ਸਪੈਸ਼ਲ ਜਿਹੜੇ ਲਾਜ਼ ਬਣਾਉਣ ਦੀ ਜਾਂ ਸਪੈਸ਼ਲ ਇੱਕ ਨਾ ਸਾਨੂੰ ਨੋਟੀਫਾਈ ਕਰਨ ਦੀ ਕਿ ਟੈਕਸੀ ਡਰਾਈਵਰ ਦੀ ਪ੍ਰੋਟੈਕਸ਼ਨ ਕਿਵੇਂ ਕੀਤੀ ਜਾਵੇ। ਹੁਣ ਆਹ ਇੰਸੀਡੈਂਟ ਹੋਇਆ, ਇੱਕ ਬੰਦਾ ਤਾਂ ਮੈਨੂੰ ਪਤਾ ਲੱਗਿਆ ਅੱਜ ਉਹਦੇ ਪਰਿਵਾਰ 'ਚ ਪਤਾ ਲੱਗਿਆ ਕਿ ਹੁਣੇ ਮਰਡਰ ਕੇਸ 'ਚੋਂ ਬੇਲ ਤੇ ਆਇਆ ਸੀਗਾ,
ਜਿਹੜਾ ਨਿਹੰਗ ਸਿੰਘ ਬਣਿਆ ਹੋਇਆ ਸੀ,
ਜਿਹੜਾ ਨਿਹੰਗ ਸਿੰਘ ਬਣਿਆ। ਉਹ ਨਿਹੰਗ ਸਿੰਘ ਵੀ ਕਹਿੰਦਾ ਬਾਣਾ 2 ਮਹੀਨੇ ਪਹਿਲੇ ਲਿਆ ਹੋਇਆ, ਔਰ 2 ਮਹੀਨੇ ਪਹਿਲੇ ਨਿਹੰਗ ਸਿੰਘ ਦੇ ਬਾਣੇ ਨੂੰ ਬਦਨਾਮ ਕਰ ਰਿਹਾ।
2 ਮਹੀਨੇ ਪਹਿਲਾਂ ਲਿਆ।
ਸਾਡੀਆਂ ਨਿਹੰਗ ਸਿੰਘ ਸੰਸਥਾਵਾਂ ਹੈਗੀਆਂ ਨੇ, ਉਹਨਾਂ ਨੂੰ ਬਦਨਾਮ ਕਰ ਰਿਹਾ ਹੈਗਾ ਵਾ, ਜਿੰਨੇ ਸੰਪਰਦਾਇ ਹੈਗੇ ਆ। ਐਦਾਂ ਹੀ ਇਹ ਬੰਦੇ ਜਿਹੜੇ ਆ ਨਾ ਨਸ਼ੇੜੀ ਨੇ ਸਾਰੇ, ਮੈਨੂੰ ਅੱਜ ਪਤਾ ਲੱਗਿਆ ਇਹ ਨਸ਼ੇੜੀ ਲੋਕ ਆ। ਨਸ਼ਾ ਇੰਨਾ ਵੱਧ ਗਿਆ ਹੈਗਾ ਵਾ, ਸੋਰਸ ਆਫ ਇਨਕਮ ਰਹੇ ਨਹੀਂ ਗੇ, ਇਹਨਾਂ ਕੰਮਾਂ ਲੁੱਟਾਂ ਖੋਹਾਂ ਕਰਨਾ। ਇਹ ਭੇਸ ਜਿਹੜਾ ਮਰਜ਼ੀ ਬਦਲਾ ਲੈਣ, ਚਾਹੇ ਨਿਹੰਗ ਸਿੰਘ ਬਣ ਜਾਣ, ਚਾਹੇ ਕੋਈ ਪੰਡਤ ਬਣ ਜਾਵੇ, ਚਾਹੇ ਮੁਸਲਮਾਨ ਬਣ ਜਾਵੇ, ਚਾਹੇ ਕੋਈ ਵਕੀਲ ਬਣ ਜਾਵੇ, ਕਿਸੇ ਵੀ ਭੇਸ 'ਚ ਆ ਸਕਦੇ ਆ ਬੰਦਿਆਂ ਦਾ। ਇਹਨਾਂ ਕੋਈ ਦੀਨਮਾਨ ਥੋੜ੍ਹਾ ਵਾ। ਸੋ ਲੋੜ ਹੈ ਨੱਥ ਪਾਉਣ ਦੀ। ਅੱਜ ਜਦੋਂ ਮੈਂ ਗਿਆ, ਬੱਚੇ ਦੀ ਮਦਰ ਨੂੰ ਮਿਲਿਆ, ਉਹਦੀ ਵਾਈਫ ਨੂੰ ਮਿਲਿਆ, ਉਹਦੀ ਬੇਟੀ ਨੂੰ ਮਿਲਿਆ, ਜਿਹੜਾ ਨਰਸਿੰਗ ਦੇ ਵਿੱਚ ਐਡਮਿਸ਼ਨ ਕਰਾਉਣੀ ਸੀ, ਅੱਜ ਐਡਮਿਸ਼ਨ ਹੋਣੀ ਸੀ ਉਹਦੀ।
ਦੇਖੋ, ਬੜਾ ਅਨਫੋਰਚੂਨੇਟ ਹੈ ਔਰ ਪਰਿਵਾਰ ਦਾ ਹਾਲਾਤ ਦੇਖ ਕੇ ਨਾ ਮੇਰਾ ਆਪਣਾ ਅੱਜ ਦਿਲ ਰੋਣ ਨੂੰ ਕੀਤਾ ਹੈਗਾ। ਤੇ ਮੈਂ ਅੱਜ ਵਾਅਦਾ ਕੀਤਾ ਉਹਨਾਂ ਨਾਲ, ਜਦੋਂ ਮੇਰੇ ਨਾਲ ਉਹਨਾਂ ਗੱਲ ਕੀਤੀ ਕਿ ਭਾਈ ਜਿਵੇਂ ਮੈਂ ਦਿਲਰੋਜ਼ ਦਾ, ਜਿਵੇਂ ਤੁਸੀਂ ਗੱਲ ਕੀਤੀ ਹੈ, ਕੇਸ ਅਸੀਂ ਫ੍ਰੀ ਲੜਿਆ ਤੇ ਉਹਨੂੰ ਇੱਕ ਮੁਕਾਮ ਤੱਕ ਪਹੁੰਚਾਇਆ। ਫਾਈਨਲ ਮੁਕਾਮ ਹੀ ਆਊਗਾ, ਦੇਖ ਲਿਓ ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਅਪੀਲ ਹੋਈ ਹੋਈ ਹੈ ਤਾਂ ਅਪੀਲ ਉਹਦਾ ਰਾਈਟ ਹੈ। ਫਾਈਨਲ ਮੁਕਾਮ ਤੇ ਵੀ ਉਹਨੂੰ ਸਜ਼ਾ ਦਵਾਵਾਂਗੇ। ਐਦਾਂ ਹੀ ਮੈਂ ਅੱਜ ਵਾਅਦਾ ਕਰਕੇ ਆਇਆ ਕਿ ਇਹ ਜਿਹੜੇ ਤਿੰਨੋਂ ਮੁਲਜ਼ਮ ਨੇ, ਇਹਨਾਂ ਨੂੰ ਅਸੀਂ ਸਜ਼ਾ ਦਵਾਵਾਂਗੇ ਔਰ ਇੱਦਾਂ ਹੀ ਸਜ਼ਾ ਦਵਾਵਾਂਗੇ ਕਿ ਸਮਾਜ ਵਾਸਤੇ, ਆਉਣ ਵਾਲੇ ਵਕਤ ਵਾਸਤੇ ਇੱਕ ਲੈਸਨ ਬਣ ਜਾਊਗਾ। ਇਹ ਲੋਕਾਂ ਵਾਸਤੇ ਜਿਹੜੇ ਕ੍ਰਾਈਮ ਕਰਦੇ ਆ ਨਾ, ਉਹਨਾਂ ਵਾਸਤੇ ਇੱਕ ਲੈਸਨ ਹੋਊਗਾ ਕਿ ਇੱਦਾਂ ਦੇ ਕੰਮ ਕਰਨੇ ਬੰਦ ਕਰ ਦੇਣ, ਨਹੀਂ ਤਾਂ ਕਾਨੂੰਨ ਜਿਹੜਾ ਨਾ ਉਹਦੇ ਹੱਥ ਬਹੁਤ ਲੰਬੇ ਆ ਤੇ ਸਜ਼ਾ ਅਖੀਰ 'ਚ ਹੋਣੀ ਹੋਣੀ ਹੈ।
ਕੱਲ ਮੈਂ ਜਦੋਂ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਪਰਿਵਾਰ ਨੂੰ ਜ਼ਰੂਰ ਦਿਲਾਸਾ ਦਿੱਤਾ, ਪਰ ਪਰਿਵਾਰ ਇਸ ਸਮੇਂ ਦਿਲਾਸੇ ਦੇ ਵਿੱਚ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਵੀ ਹੋ ਕੀ ਰਿਹਾ ਸਾਡੇ ਨਾਲ। ਉਹ ਬਾਰ-ਬਾਰ ਕਹੀ ਜਾ ਰਹੇ ਸੀ ਵੀ ਇਹਨਾਂ ਨਾਲ ਵੀ ਇਦਾਂ ਹੋਵੇ, ਇਹਨਾਂ ਨੂੰ ਵੀ ਫਾਂਸੀ ਦੇ ਤਖਤੇ ਤੱਕ ਪਹੁੰਚਾਓ, ਇਹ ਗੱਲਾਂ ਉਹ ਕਰ ਰਿਹਾ ਸੀ ਪਰਿਵਾਰ ਬਾਰ-ਬਾਰ।
ਦੇਖੋ, ਜੋ ਪਰਿਵਾਰ ਮੰਗਦਾ ਨਾ, ਜੇ ਰੱਬ ਨੇ ਮਿਹਰ ਰੱਖੀ, ਮੈਂ ਕਿਉਂਕਿ ਹਰ ਚੀਜ਼ ਨੂੰ ਉੱਪਰ ਵਾਲੇ ਤੋਂ ਬਹੁਤ ਯਕੀਨ ਕਰਦਾ, ਵਾਹਿਗੁਰੂ ਦੇ ਈਸ਼ਵਰ ਤੇ ਮੈਂ ਬਹੁਤ ਯਕੀਨ ਕਰਦਾ। ਮੈਂ ਅਗਰ ਵਕਾਲਤ ਵੀ ਕਰਦਾ ਨਾ, ਪਹਿਲੇ ਮੈਂ ਸਵੇਰੇ ਨਿਤਨੇਮ ਕਰਕੇ ਜਾਂਦਾ। ਮੈਂ ਸੱਚੀ ਗੱਲ ਦੱਸਾਂ, ਮੈਂ ਅੱਜ ਤੱਕ ਜ਼ਿੰਦਗੀ 'ਚ ਇੰਨੇ ਸਾਲ ਹੋ ਗਏ, 56 ਸਾਲ ਦੀ ਉਮਰ ਹੋ ਗਈ ਹੈ, ਮੈਂ ਬਿਨਾਂ ਨਿਤਨੇਮ ਤੋਂ ਨਹੀਂ ਤੁਰਿਆ। ਔਰ ਮੈਂ ਵਾਹਿਗੁਰੂ ਦੇ ਆਸੇ ਨਾਲ ਗੱਲ ਕਰਦਾ, ਉਹਦੇ ਓਟ ਆਸਰਾ ਲੈ ਕੇ ਕਿ ਸਜ਼ਾ ਇਹਨੂੰ ਵੀ ਦਵਾਵਾਂਗੇ, ਮੌਤ ਦੀ ਸਜ਼ਾ ਮੰਗਾਂਗੇ ਇਹਦੇ ਵਾਸਤੇ।
ਮੌਤ ਦੀ ਸਜ਼ਾ ਤੁਸੀਂ ਕਹਿ ਰਹੇ ਹੋ ਵੀ ਇਸ ਕੇਸ 'ਚ ਮਿਲ ਸਕਦੀ ਹੈ?
ਦੇਖੋ, ਕਰਨਾ ਨਾ ਕਰਨਾ ਅੱਗੇ ਜੱਜ ਸਾਹਿਬ ਦੇ ਹੱਥ 'ਚ ਹੈ, ਪਰ ਜਿਵੇਂ ਪਹਿਲੀ ਵਾਰੀ ਮੈਂ ਕਿਹਾ ਸੀ, ਦਿਲਰੋਜ਼ ਦੀ ਵਾਰੀ ਵੀ ਕਿਹਾ ਸੀਗਾ ਕਿ ਕੋਸ਼ਿਸ਼ ਕਰਾਂਗੇ, ਤੇ ਕੋਸ਼ਿਸ਼ ਜਦੋਂ ਕੀਤੀ ਜਾਵੇ ਨਾ ਨੇਕ ਦਿਲੀ ਨਾਲ ਹੋਵੇ ਤਾਂ ਰੱਬ ਸੁਣਦਾ ਬਹੁਤ ਜਲਦੀ ਹੈ। ਤੇ ਨੇਕ ਦਿਲੀ ਨਾਲ ਮੈਂ ਗੱਲ ਕਰਦਾ ਕਿ ਇਹਦੇ ਕੇਸ 'ਚ ਵੀ ਮੌਤ ਦੀ ਸਜ਼ਾ ਮੰਗਾਂਗੇ ਔਰ ਕੋਸ਼ਿਸ਼ ਕਰਾਂਗੇ ਮੌਤ ਦੀ ਸਜ਼ਾ ਦਵਾਈਏ।
ਮੈਨੂੰ ਲੱਗਦਾ ਵੀ ਇਹੋ ਜਿਹੇ ਕੇਸਿਸ ਲਗਾਤਾਰ ਲੁਧਿਆਣਾ ਦੇ ਵਿੱਚ, ਮੈਂ ਪਹਿਲਾਂ ਕਿਹਾ ਜਦੋਂ ਅਸੀਂ ਵੀ ਕਾਲਜਸ ਵਿੱਚ ਪੜ੍ਹਦੇ ਸੀ, ਅਸੀਂ ਰਾਤੀ ਬਾਈਕਸ ਤੇ ਤੁਰਦੇ ਹੁੰਦੇ ਸੀ, ਬੜੇ ਕੋਈ ਸਾਨੂੰ ਡਰ ਨਹੀਂ ਹੁੰਦਾ ਸੀ, ਕੁਛ ਨਹੀਂ ਹੁੰਦਾ ਸੀ। ਹੁਣ ਤਾਂ 9 ਵਜੇ ਤੋਂ ਬਾਅਦ ਐਂ ਲੱਗਣ ਲੱਗ ਜਾਂਦਾ ਵੀ ਯਾਰ ਘਰੇ ਪਹੁੰਚ ਜਾਈਏ, ਕੁਛ ਹੋ ਨਾ ਜਾਵੇ, ਇਹ ਡਰ ਬੜਾ ਆ ਗਿਆ ਮਨ ਦੇ ਵਿੱਚ।
ਤੁਸੀਂ ਪਿਛਲੇ 8 8.5 ਸਾਲ ਤੋਂ ਦੇਖ ਲਓ ਹਾਲਾਤ ਕੀ ਬਣੇ ਹੋਏ ਆ। ਇਹ ਹਾਲਾਤ ਇਹ ਬਣੇ ਆ ਕਿ ਮੇਰੇ ਕੋਲ ਹਾਲਾਂਕਿ ਵੈਪਨ ਦਾ ਲਾਇਸੈਂਸ ਹੈ, ਉਹਦੇ ਬਾਵਜੂਦ ਮੈਂ 8 ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲਦਾ। ਪਤਾ ਨਹੀਂ ਕਿਹੜੇ ਨਸ਼ੇ ਵਾਲੇ ਨੇ, ਕੋਈ ਦੇਖਣਾ ਥੋੜਾ ਕੌਣ ਹੈ ਕੌਣ ਨਹੀਂ ਹੈਗਾ। ਕਿਸੇ ਦੀ ਧੀ ਭੈਣ ਨਹੀਂ ਸੇਫ ਹੈਗੀ, ਕਿਸੇ ਦਾ ਬੰਦਾ ਨਹੀਂ ਸੇਫ ਹੈਗਾ, ਕੋਈ ਬੰਦਾ ਨਹੀਂ, ਕੋਈ ਵੀ ਰਹਿਣ ਵਾਲਾ ਸਿਟੀਜ਼ਨ ਸੇਫ ਨਹੀਂ ਹੈਗਾ। ਇੱਥੋਂ ਤੱਕ ਕਿ ਮਹੀਨਾ ਪਹਿਲੇ, ਸਵਾ ਮਹੀਨਾ ਪਹਿਲੇ ਤੁਹਾਨੂੰ ਯਾਦ ਹੋਣਾ, ਇੱਕ ਆਰਡਰ ਵੀ ਪਾਸ ਹੋਇਆ ਸੀਗਾ ਕਿ ਰਾਤ 8 ਵਜੇ ਤੋਂ ਬਾਅਦ ਧੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ ਮੋਬਾਈਲ ਲੈ ਕੇ ਤੇ ਜੁਐਲਰੀ ਪਾ ਕੇ ਨਾਲ ਬਾਹਰ ਜਾਣ।
ਨਾ ਬਾਹਰ ਨਿਕਲੋ।
ਸੋ ਜਦੋਂ ਇੱਦਾਂ ਦੇ ਆਰਡਰ ਐਡਮਿਨਿਸਟ੍ਰੇਸ਼ਨ ਨੇ ਪਾਸ ਕਰਨੇ ਸ਼ੁਰੂ ਕਰਤੇ, ਸਰਕਾਰ ਨੇ ਪਾਸ ਕਰਨੇ ਸ਼ੁਰੂ ਕਰਤੇ, ਤਾਂ ਆਪਾਂ ਕਿੱਥੇ ਐਕਸਪੈਕਟ ਕਰਾਂਗੇ ਆਪਣੀ ਸਿਕਿਉਰਿਟੀ? ਸੋ ਮੇਰੇ ਕੋਲ ਜੋ ਲਾਅ ਐਂਡ ਆਰਡਰ ਹੈਗਾ ਪੰਜਾਬ ਦਾ ਇਸ ਵੇਲੇ, ਮੈਨੂੰ ਲੱਗਦਾ ਮਤਲਬ ਨੈਕਸਲਾਈਟ ਮੂਵਮੈਂਟ ਤੋਂ ਵੀ ਮਾੜਾ ਹੈਗਾ। ਨੈਕਸਲਾਈਟਸ ਹੁੰਦੇ ਆ ਨਾ ਜਿਹੜੇ, ਨੈਕਸਲ ਜਿੱਥੇ ਹੈਗੇ ਆ, ਅਸੀਂ ਉਹ ਤੋਂ ਹੀ ਮਾੜੇ ਸਮੇਂ ਦੇ ਵਿੱਚ ਜੀ।
ਦਿਖਾਵਾਂਗਾ ਵੀ ਅਸਲ ਦੇ ਵਿੱਚ ਪਰਿਵਾਰ ਦੇ ਕੱਲ ਕੀ ਹਾਲਾਤ ਸੀਗੇ, ਕਿਉਂਕਿ ਦੇਖੇ ਨਹੀਂ ਜਾਂਦੇ ਉਹ ਹਾਲਾਤ।
ਮੈਂ ਦੇਖ ਕੇ ਆਇਆ, ਤੁਹਾਡੇ ਸਾਹਮਣੇ ਮੈਂ ਦੇਖ ਕੇ ਆਇਆ, ਮੇਰੇ ਕੋਲ ਨਹੀਂ ਦੇਖਿਓ ਤਾਂ ਹੀ ਤਾਂ ਮੈਂ ਆ ਗਿਆ। ਆਏ ਯੰਗ ਮੌਤ ਹੈ, ਬੱਚੀ ਉਹਦੀ ਵਿਚਾਰੀ ਹਾਲੇ ਨਰਸਿੰਗ 'ਚ ਐਡਮਿਸ਼ਨ ਲੈਣੀ ਹੈ ਔਰ ਪਾਸ ਹੋਈ ਹੈ ਵਿਚਾਰੀ, ਅੱਜ ਐਡਮਿਸ਼ਨ ਸੀਗੀ।
ਕਿਆ ਉਹ ਬੱਚੇ ਅੱਜ ਐਡਮਿਸ਼ਨ ਸੀ, ਉਹ ਬੱਚੇ ਤੇ ਕਿਆ ਗੁਜ਼ਰਦੀ ਹੋਊਗੀ, ਉਹਦੀ ਵਾਈਫ ਤੇ ਕਿਆ ਗੁਜ਼ਰਦੀ ਪਈ ਸੀ, ਤੁਹਾਡੇ ਸਾਹਮਣੇ ਹੀ ਸੀਗਾ, ਉਹਦੇ ਬੇਟੇ ਤੇ ਕਿਆ ਗੁਜ਼ਰਦੀ ਪਈ ਸੀਗੀ। ਮੇਰੇ ਤਾਂ ਆਪ ਨਹੀਂ ਦੇਖ ਹੋਇਆ, ਮੈਂ ਤਾਂ
ਬੇਟਾ ਵੀ ਕਹਿੰਦੇ ਪਤਾ ਨਹੀਂ ਦੁਬਈ ਭੇਜਿਆ ਸੀਗਾ, ਕੁਝ ਦਿਨਾਂ ਪਹਿਲਾਂ ਹੀ ਭੇਜਿਆ ਸੀ, ਉਹ ਵੀ ਸੁਪਨੇ ਲੈ ਕੇ ਗਿਆ ਸੀ ਵੱਡੇ।
ਤੁਹਾਡੇ ਸਾਹਮਣੇ ਹੁਣ ਮੈਂ ਕੀ ਕਹਾਂ ਯਾਰ, ਬੁਰਾ ਹਾਲ ਹੈ ਲਾਅ ਐਂਡ ਆਰਡਰ ਦਾ। ਔਰ ਆਉਣ ਵਾਲੇ ਹਾਲਾਤ ਦੇ ਵਿੱਚ ਜਿਹੜੇ ਬੱਚੇ ਤੁਰੇ ਫਿਰਦੇ ਆ ਨਾ, ਮੈਨੂੰ ਲੱਗਦਾ ਹੁਣ ਸਵੇਰੇ ਵੀ ਸੇਫ ਨਹੀਂ ਹੋਣੇ ਕਰਨੇ, ਜੋ ਹਾਲਾਤ ਬਣ ਗਏ।
ਤੇ ਇਹ ਤਾਂ ਨਸ਼ਿਆਂ ਦੇ ਖਿਲਾਫ ਤਾਂ ਬੜੀ ਕਾਰਵਾਈਆਂ ਹੋ ਰਹੀਆਂ, ਯੁੱਧ ਵੀ ਚੱਲਦੇ ਪਏ ਆ। ਤੇ ਕਿਉਂਕਿ ਉਹ ਬੰਦੇ ਜਦੋਂ ਮੈਂ ਵੀ ਦੇਖੇ ਨਾ, ਮੈਂ ਉੱਥੇ ਹੀ ਸੀਗਾ, ਉਹ ਪਤਲੇ ਪਤਲੇ ਜਿਹੇ ਮੁੰਡੇ ਨੌਜਵਾਨ ਜੇ, ਮੈਂ ਪ੍ਰੂਫ ਨਹੀਂ ਆ ਵੀ ਨਸ਼ਾ ਕੀਤਾ ਸੀ ਨਹੀਂ ਕੀਤਾ ਸੀ, ਪਰ ਕਈ ਵਾਰੀ ਸ਼ਕਲ ਨੂੰ ਦੇਖ ਕੇ ਤਾਂ ਜੱਜ ਹੋ ਜਾਂਦਾ, ਸ਼ਕਲ ਨੂੰ ਦੇਖ ਕੇ ਉਹੀ ਲੱਗਦਾ ਪਿਆ ਸੀ।
ਨਹੀਂ, ਲੋਕੀ ਦੱਸਦੇ ਸੀ ਉੱਥੇ ਜਿਹੜੇ ਮੈਨੂੰ ਮਿਲੇ ਆ, ਉਹ ਕਹਿੰਦੇ ਪੂਰੇ ਨਸ਼ੇੜੀ ਨੇ, ਆਪ ਲੋਕੀ ਦੱਸਦੇ ਸੀਗੇ। ਅਰੇ ਯੁੱਧ ਨਸ਼ਾ ਵਿਰੁੱਧ ਤਾਂ ਕੀ ਹੈ, ਜਿਹੜੇ ਬੰਦੇ ਇਲੈਕਸ਼ਨਾਂ 'ਚ ਹੀ ਨਸ਼ੇ ਵੰਡੀ ਜਾਂਦੇ ਆ, ਉਹਨਾਂ ਨੇ ਕੀ ਯੁੱਧ ਲੜਨੇ ਨਸ਼ਿਆਂ ਵਿਰੁੱਧ? ਆ ਕੀ ਕੰਮ ਕਰਦੇ ਫਿਰਦੇ ਆ? ਕੋਈ ਬੰਦਾ ਇਹਨਾਂ ਦੇ ਖਿਲਾਫ ਕੋਈ ਚੀਜ਼ ਪੋਸਟ ਕਰ ਦੇਵੇ ਐਟਰੋਸਿਟੀ ਦੇ ਖਿਲਾਫ, ਮਜੀਠੀਆ ਸਾਹਿਬ ਨੇ ਕੀ ਕੀਤਾ ਅੱਜ? ਵੇਖੋ ਤੁਸੀਂ, ਜੇ ਉਹਨਾਂ ਨੇ ਕਿਸੇ ਮੰਤਰੀ ਦੀ ਫੋਟੋ ਪੋਸਟ ਕਰਤੀ, ਉਹਨਾਂ ਕੋਲ ਆ ਗਈ, ਤੁਸੀਂ ਕਹੋ ਜੀ ਝੂਠੀ ਹੈ, ਗਲਤ ਹੈ, ਕੇਸ ਦਾਇਰ ਕਰੋ। ਆ ਵਿਜੀਲੈਂਸ ਦੀ ਰੇਡ ਪਾਉਣ ਦਾ ਕੀ ਮਤਲਬ ਆ ਤੁਹਾਨੂੰ? ਦੁਸ਼ਮਣੀਬਾਜ਼ੀ ਕੱਢਦੇ ਆ। ਅਸਲ 'ਚ ਕੀ ਹੈ, ਆਪਣੇ ਨਾਕਾਮੀਆਂ ਨੂੰ ਲੁਕਾਉਣ ਵਾਸਤੇ ਜਾਣਬੁੱਝ ਕੇ ਗਲਤ ਕੰਮ ਕਰਦੇ ਆ। ਔਰ ਇਹ ਸਾਰੇ ਸਾਰਾ ਕੰਮ ਜਿਹੜਾ ਨੈਰੇਟਿਵ ਹੈ, ਇਹ ਪੰਜਾਬ 'ਚੋਂ ਘੱਟ ਤੇ ਦਿੱਲੀ ਤੋਂ ਜ਼ਿਆਦਾ ਤਿਆਰ ਹੋ ਕੇ ਆ ਰਿਹਾ। ਸੋ ਬੜਾ ਅਫਸੋਸ ਹੈ, ਤੁਸੀਂ ਉਹ ਕੰਮ ਛੱਡ ਦਿਓ ਦੁਸ਼ਮਣੀਬਾਜ਼ੀ, ਤੁਹਾਡਾ ਡਿਊਟੀ ਹੈ ਲਾਅ ਐਂਡ ਆਰਡਰ ਦੀ, ਕਾਨੂੰਨ ਵਿਵਸਥਾ ਦੀ, ਉਹ ਠੀਕ ਕਰਨੀ ਚਾਹੀਦੀ ਸਰਕਾਰ ਨੂੰ, ਜਿਹੜੀ ਕਿ ਇਸ ਵੇਲੇ ਤਹਿਸ ਨਹਿਸ ਹੋ ਚੁੱਕੀ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਜ਼ਰੂਰ ਕੇਸ ਦੀ ਹੋਰ ਜਾਣਕਾਰੀ ਆਏਗੀ ਤੁਹਾਡੇ ਨਾਲ ਜ਼ਰੂਰ ਜਾਣਕਾਰੀ
ਨਹੀਂ, ਜ਼ਰੂਰ ਤੁਹਾਡੇ ਨਾਲ ਜ਼ਿਕਰ ਕਰਾਂਗੇ ਔਰ ਤੁਹਾਨੂੰ ਟਾਈਮ ਟੂ ਟਾਈਮ ਜਿਹੜਾ ਹੈਗਾ, ਕਿਉਂਕਿ ਤੁਸੀਂ ਸਭ ਤੋਂ ਪਹਿਲੇ ਤੁਸੀਂ ਰਿਪੋਰਟ ਕਰਨੀ ਸ਼ੁਰੂ ਕੀਤੀ ਸੀ, ਮੈਨੂੰ ਅੱਜ ਦੱਸਿਆ ਗਿਆ। ਔਰ ਮੈਂ ਦੱਸਦਾ ਕੇਸ ਦੀ ਹਰ ਜਗ੍ਹਾ ਜਿਹੜੀ ਪੈਰਵਾਈ ਜਿੰਨੀ ਹੋਊਗੀ ਵਕਤ ਵਕਤ, ਕਿਉਂ 3 ਦਿਨ ਦਾ ਪੁਲਿਸ ਰਿਮਾਂਡ ਹੋਇਆ, ਪਰਸੋਂ ਰਿਮਾਂਡ ਖਤਮ ਹੋਣਾ, ਪਰਸੋਂ ਪੇਸ਼ ਹੋ ਕੇ ਰਿਮਾਂਡ ਐਕਸਟੈਂਡ ਕਰਾਵਾਂਗੇ, ਕਈ ਚੀਜ਼ਾਂ ਰਿਕਵਰ ਕਰਨ ਵਾਲੀਆਂ ਹੋਣਗੀਆਂ। ਜੇ ਇੱਦਾਂ ਦੀ ਗੱਲ ਹੋਈ ਉਸ ਤੋਂ ਬਾਅਦ ਤੁਹਾਨੂੰ ਟਾਈਮ ਟੂ ਟਾਈਮ ਮੈਂ ਖੁਦ ਦੱਸਦਾ ਰਹੂੰਗਾ। ਔਰ ਤੁਸੀਂ ਇੰਨਾ ਮਿਹਨਤ ਵਾਲਾ ਕੰਮ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸੱਚਾਈ ਜਿਹੜੀ ਲੋਕਾਂ ਸਾਹਮਣੇ ਲੈ ਕੇ ਆ ਰਹੇ ਹੋ। ਧੰਨਵਾਦ ਤੁਹਾਡਾ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟਿਆ, ਗੱਲਬਾਤ ਤੁਸੀਂ ਸਾਰੀ ਸੁਣੀ ਆ ਵੀ ਅਸਲ ਦੇ ਵਿੱਚ ਹੋਇਆ ਕੀ, ਕੇਸ ਬਾਰੇ ਤੁਹਾਨੂੰ ਜ਼ਰੂਰ ਜਿਹੜੀ ਹੈ ਉਹ ਜਾਣਕਾਰੀ ਵੀ ਮਿਲੀ ਹੈ। ਤਾਂ ਸਭ ਤੋਂ ਵੱਡੀ ਗੱਲ ਹੈ ਵੀ ਕੀ ਹੋਇਆ ਕੀ, ਇਹ ਸਭ ਕੁਝ ਕਿਉਂ ਹੋਇਆ, ਕੀ ਇਹਨਾਂ ਦੇ ਮਨ ਦੇ ਵਿੱਚ ਕੋਈ ਡਰ ਨਹੀਂ ਰਹਿ ਗਿਆ? ਕੀ ਕ੍ਰਾਈਮ ਕਰਨ ਵਾਲਿਆਂ ਦੇ ਮਨ ਦੇ ਵਿੱਚ ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਹੈ? ਕਿਸ ਤਰੀਕੇ ਨਾਲ ਕੈਬ ਡਰਾਈਵਰ ਨੂੰ ਲੈ ਕੇ ਜਾਂਦੇ ਆ, ਉਸ ਦੀ ਆਪਣੀ ਗੱਡੀ ਦੇ ਵਿੱਚ ਹੀ ਤਿੰਨ ਬੰਦੇ ਸਵਾਰ ਹੋ ਜਾਂਦੇ ਆ, ਉਸ ਤੋਂ ਬਾਅਦ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰਦੇ ਆ। ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰਨ ਤੋਂ ਬਾਅਦ ਜਦੋਂ ਉਹ ਉਹਨਾਂ ਦਾ ਵਿਰੋਧ ਕਰਦਾ ਜਾਂ ਉਹ ਵੀ ਹੱਥੋਂ ਪਾਈ ਤੇ ਆਂਦਾ ਤਾਂ ਉਸ ਦਾ ਕਤਲ ਕਰ ਦਿੱਤਾ ਜਾਂਦਾ। ਗੱਡੀ ਦੇ ਵਿੱਚੋਂ ਜਿਹੜਾ ਹੈ ਉਹ ਪੇਚਕਸ ਵੀ ਮਿਲਦਾ। ਗੱਡੀ ਦੇ ਵਿੱਚ ਇਹ ਵੀ ਗੱਲਾਂ ਕਹੀ ਜਾ ਰਹੀਆਂ ਵੀ ਉਸ ਦੇ ਸਿਰ ਤੇ ਵੀ ਸੱਟਾਂ ਵੱਜੀਆਂ, ਜਦੋਂ ਡੈੱਡ ਬੋਡੀ ਮਿਲਦੀ ਆ ਸਿਰ ਤੇ ਵੀ ਸੱਟਾਂ, ਹੋਰ ਵੀ ਕਈ ਪਾਸੇ ਜੇ ਦੇਖਿਆ ਜਾਵੇ ਤਾਂ ਬੋਡੀ ਦੇ ਸੱਟਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ, ਤੇ ਉਸ ਤੋਂ ਬਾਅਦ ਉਸ ਨੂੰ ਨਹਿਰ ਦੇ ਵਿੱਚ ਸੁੱਟ ਜਾਂਦੇ ਆ। ਕੀ ਇਨਸਾਨੀਅਤ ਖਤਮ ਹੋ ਚੁੱਕੀ ਹੈ?
ਵੀ ਲੁੱਟ ਖੋਹ ਕਰਨ ਆਏ ਹੋ, ਵੀ ਅਗਲੇ ਨੂੰ ਲੁੱਟ ਖੋਹ ਕੇ ਤੁਸੀਂ ਚਲੇ ਜਾਓ। ਵੈਸੇ ਇਹ ਗੱਲ ਵੀ ਇੱਕ ਪੱਤਰਕਾਰ ਨੂੰ ਕਹਿਣੀ ਨਹੀਂ ਚਾਹੀਦੀ ਵੀ ਲੁੱਟ ਖੋਹ ਕਰਕੇ ਚਲੇ ਜਾਓ, ਪਰ ਇਹ ਗੱਲ ਆ ਵੀ ਅੱਜ ਉਹ ਦੋ ਧੀਆਂ ਦਾ ਪਿਓ ਜਿੰਦਾ ਹੁੰਦਾ, ਉਹ ਜਿਹੜਾ ਉਸਨੇ ਪੁੱਤ ਬਾਹਰ ਭੇਜਿਆ ਸੀ, ਉਹ ਬਾਹਰ ਬੜੇ ਆਰਾਮ ਨਾਲ ਰਹਿੰਦਾ ਹੁੰਦਾ, ਉਹ ਵਾਪਸ ਨਾ ਆਉਂਦਾ। ਹੁਣ ਉਹ ਕੀ ਵਾਪਸ ਜਾਊਗਾ? ਜਿਹੜੇ ਸੁਪਨੇ ਉਸਨੇ ਬਣਾਏ ਹੋਏ ਸੀ, ਕਿੰਨੇ ਸੁਪਨੇ ਸੋਚੇ ਸੀਗੇ, ਉਹ ਇਸ ਕਰਕੇ ਬਾਹਰਲੇ ਦੇਸ਼ ਗਿਆ ਸੀ, ਵਿਦੇਸ਼ ਗਿਆ ਸੀ, ਪਰ ਉਸਦੇ ਸਾਰੇ ਸੁਪਨੇ ਜਿਹੜੇ ਆ ਉਹ ਖਤਮ ਹੋ ਗਏ। ਹੁਣ ਇਸ ਦਾ ਕਸੂਰਵਾਰ ਕੌਣ ਆ? ਜ਼ਰੂਰ ਉਹ ਤਿੰਨ ਤਾਂ ਕਸੂਰਵਾਰ ਹੈਗੇ ਹੀ ਹੈਗੇ ਨੇ, ਪਰ ਸਭ ਤੋਂ ਵੱਡੀ ਗੱਲ ਹੁਣ ਕੈਬ ਡਰਾਈਵਰਸ ਲਗਾਤਾਰ ਇਹ ਮੰਗ ਕਰ ਰਹੇ ਆ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਸੇਫਟੀ ਜਿਹੜੀ ਆ ਉਹ ਜ਼ਰੂਰ ਮੁਹੱਈਆ ਕਰਾਈ ਜਾਵੇ। ਤਾਂ ਜ਼ਰੂਰ ਅਪਡੇਟ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ। ਕਰਦੇ ਆ ਬਾਈ ਜੀ, ਕਿੱਦਾਂ ਦੇਖਦੇ ਹੋ ਅੱਜ ਪਰਿਵਾਰ ਦੇ ਹਾਲਾਤ ਨਹੀਂ ਦੇਖੇ ਜਾਂਦੇ, ਕਿਸ ਤਰੀਕੇ ਨਾਲ ਦੋ ਧੀਆਂ ਇੱਕ ਮੁੰਡਾ ਜਿਸਨੇ ਵੱਡੇ ਵੱਡੇ ਸੁਪਨੇ ਦੇਖੇ ਸੀ, ਜਿਹੜਾ ਬਾਹਰ ਵੀ ਗਿਆ ਸੀਗਾ, 15 ਦਿਨ ਨਹੀਂ ਮੇਰੇ ਖਿਆਲ ਕਹਿੰਦੇ ਮੁੰਡੇ ਨੂੰ ਬਾਹਰ ਗਿਆ ਹੋਏ।
ਦੇਖੋ, ਇਹ ਪਰਿਵਾਰ ਨੂੰ ਦੇਖ ਕੇ ਚੱਲ ਨਹੀਂ ਹੁੰਦਾ ਗਾ। ਇਹ ਤਾਂ ਅੱਜ ਉਹਨਾਂ ਦੀ ਵਾਈਫ ਨੂੰ ਪੁੱਛ ਕੇ ਦੇਖੋ, ਉਹਨਾਂ ਬੱਚਿਆਂ ਨੂੰ ਪੁੱਛ ਕੇ ਦੇਖੋ, ਮਾਂ ਨੂੰ ਪੁੱਛ ਕੇ ਦੇਖੋ, ਜਿਹਨੇ 9 ਮਹੀਨੇ ਢਿੱਡ 'ਚ ਰੱਖ ਕੇ ਅੱਜ ਜਵਾਨ ਮੁੰਡੇ ਦੀ ਲਾਸ਼ ਦੇਖ ਰਹੀ ਆ, ਉਸ ਮਾਂ ਦਾ ਕੀ ਹਾਲ ਆ। ਉਸ ਦਰਿੰਦਿਆਂ ਨੂੰ ਇੰਨੀ ਸ਼ਰਮ ਨਹੀਂ ਆਈ ਵੀ ਕਿਸੇ ਦਾ ਮਾਂ ਦਾ ਪੁੱਤ ਲੈ ਕੇ ਜਾ ਰਹੇ ਹੋ। ਵੀ ਤੁਸੀਂ ਜਿਹੜੇ ਕੰਜਰੋਂ ਪੈਸੇ ਲੈਣੇ ਆ, ਪੈਸੇ ਲੈ ਜਾਓ, ਗੱਡੀ ਲੈ ਜਾਓ, ਬੰਦਾ ਨਾ ਮਾਰੋ। ਗੱਡੀ ਅਸੀਂ ਲੈ ਲਾਂਗੇ, ਨਵੀਂ ਲੈ ਲਾਂਗੇ, ਹੁਣ ਅਸੀਂ ਬੰਦਾ ਕਿੱਥੋਂ ਲੈ ਕੇ ਜਾਈਏ ਮਾਂ ਦੇ ਪੁੱਤ ਨੂੰ? ਠੀਕ ਹੈ ਜੀ, ਉਹਦਾ ਪੁੱਤ ਉੱਜੜ ਗਿਆ, ਉਹਦਾ ਘਰ ਵਾਲਾ ਉੱਜੜ ਗਿਆ, ਉਹ ਬੱਚੀਆਂ ਦਾ ਪਿਓ ਉੱਜੜ ਗਿਆ, ਜਿਹਨੇ ਕੁੜੀ ਕਹਿ ਰਹੀ ਆ ਮੇਰੇ ਨਾਲ ਡੈਡੀ ਨੇ ਕੱਲ੍ਹ ਐਡਮਿਸ਼ਨ ਕਰਾਉਣ ਜਾਣਾ ਸੀ ਮੈਡੀਕਲ ਦਾ ਜੀ, ਕਹਿੰਦੀ ਮੇਰੇ ਨਾਲ ਡੈਡੀ ਸਲਾਹ ਕਰਕੇ ਆਪਾਂ ਪੁੱਤ ਕੱਲ੍ਹ ਨੂੰ ਚੱਲਾਂਗੇ ਐਡਮਿਸ਼ਨ ਕਰਾਉਣ। ਅੱਜ ਉਹ ਬੱਚੀ ਦਾ ਦੇਖੋ ਕੀ ਹਾਲ ਆ ਜੀ, ਜਿਹਨੂੰ ਪਿਓ ਅੱਜ ਕਿਹੜੀ ਲਾਸ਼ ਮਿਲਿਆ।
ਉਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ ਵਾ ਵੀ ਹੋ ਗਈ।
ਨਹੀਂ ਜੀ ਨਹੀਂ, ਉਹਨਾਂ ਨੂੰ ਹਾਲੇ ਤੱਕ ਯਕੀਨ ਨਹੀਂ ਹੋ ਵੀ ਕੱਲ੍ਹ ਤੱਕ ਵੀ ਯਕੀਨ ਨਹੀਂ ਸੀ, ਕਿਉਂਕਿ ਅਸੀਂ ਜਦੋਂ ਪਰਸੋਂ ਰਾਤ ਨੂੰ ਉੱਥੇ ਗਏ ਆ ਮੋਹੀ ਪਿੰਡ, ਪਿੰਡ ਮੋਹੀ ਵਾਲਿਆਂ ਨੇ ਸਾਡਾ ਪੂਰਾ ਸਾਥ ਦਿੱਤਾ ਸੀ, ਪੰਚਾਇਤ ਨੇ ਪੂਰਾ ਸਾਥ ਦਿੱਤਾ, ਕਹਿੰਦੇ ਅਸੀਂ ਨਾਲ ਆ ਤੁਹਾਡੇ, ਸਰਪੰਚ ਤਾਰਾ ਸਿੰਘ ਜੀ। ਅੱਛਾ, ਸਭ ਤੋਂ ਵੱਡੀ ਗੱਲ ਮੋਹੀ ਤੋਂ ਜੀ, ਮੋਹੀ।
ਗੱਡੀ ਮੋਹੀ ਪਿੰਡ ਤੋਂ?
ਸਭ ਤੋਂ ਵੱਡੀ ਗੱਲ ਸਰਦਾਰ ਜਸਵਿੰਦਰ ਸਿੰਘ SHO ਸਾਹਿਬ, ਜਿਨ੍ਹਾਂ ਨੇ ਸਾਡਾ ਬਹੁਤ ਖੂਬੀ ਸਾਥ ਦਿੱਤਾ, ਕਿਉਂਕਿ ਇੱਕ DSP ਸਾਹਿਬ ਨੇ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ। ਨਹਿਰ ਤੇ ਅਸੀਂ ਗਏ ਹਾਂ, 8 ਗੋਰੇ ਗੋਤੇ ਸੱਦੇ, ਹੁਣ ਮੈਂ ਕਿ ਸਾਨੂੰ ਬੰਦੇ ਹੋਰ ਸੱਦੋ ਵੀ ਬੋਡੀ ਛੇਤੀ ਛੇਤੀ ਲੱਭੀ ਜਾਵੇ। ਉਹਨਾਂ DSP ਸਾਹਿਬ ਨੇ 8 ਬੰਦੇ ਹੋਰ ਸੱਦ ਲਏ ਜੀ, ਘੱਟੋ ਘੱਟ ਕਾਫੀ ਬੰਦੇ ਸੱਦ ਲਏ ਉਹਨੇ, ਜਿੱਥੇ ਆਪਾਂ ਨੂੰ ਪਤਾ ਲੱਗਿਆ ਵੀ ਬੋਡੀ ਹਲੇ ਅੱਗੇ ਗਈ ਨਹੀਂ ਹੋਣੀ, ਵਿੱਚ ਵਿਚਾਲੇ ਕਿਤੇ ਹੋਣੀ ਆ। ਇਹ ਤਾਂ ਉਹਨਾਂ ਦੇ ਸ਼ਾਬਾਸ਼ ਸਲੂਟ ਹੈ। ਜੇ ਮੈਂ ਕਹਿੰਦਾ ਆਫੀਸਰ ਹੋਣ ਤਾਂ ਇਹ ਜਿਹੀਆਂ ਵਾਰਦਾਤਾਂ ਨਾ ਹੋਣ। ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਗਸ਼ਤ ਵਧਾਈ ਜਾਵੇ। ਜੇ ਗਸ਼ਤ ਹੁੰਦੀ ਨਾ, ਘੱਟੋ ਘੱਟ ਨਹੀਂ ਤਾਂ ਮਤਲਬ 15 ਕੀ 16 ਕਿਲੋਮੀਟਰ ਗੱਡੀ ਬਗੈਰ ਨੰਬਰ ਪਲੇਟ ਤੋਂ ਘੁੰਮ ਰਹੀ ਆ ਰਾਤ ਨੂੰ। ਕਿਉਂ ਘੁੰਮ ਰਹੀ ਆ? ਜੇ ਉੱਥੇ ਗਸ਼ਤ ਘੁੰਮਦੀ ਹੁੰਦੀ, ਗਸ਼ਤ ਰੋਕ ਨਹੀਂ ਸਕਦੀ ਸੀ? ਉਹ ਮੁੰਡਾ ਆਪਣਾ ਅੱਜ ਜਿਹੜਾ ਮਰਿਆ, ਅੱਜ ਬਚ ਵੀ ਸਕਦਾ ਸੀ ਜੇ ਕਿਤੇ ਗਸ਼ਤ ਕਰਕੇ ਉਹ ਪੁਲਿਸ ਵਾਲੇ ਗੱਡੀ ਫੜ ਲੈਂਦੇ। ਜੇ ਆਪਣੀ ਗਸ਼ਤ ਘੱਟ ਆ, ਹੁਣ 112 ਤੇ ਫੋਨ ਕਰਦੇ ਆ ਆਪਾਂ, 112 ਵਾਲੇ ਕਦੋਂ ਆਉਣਗੇ ਕਦੋਂ ਨਹੀਂ ਆਉਣਗੇ। ਜੇ ਆਪਾਂ ਗਸ਼ਤ ਰੈਗੂਲਰ ਰੱਖੀਏ ਇਸ ਮੇਨ ਰੋਡਾਂ 'ਤੇ, ਐਸਾ ਕੰਮ ਤਾਂ ਹੋਵੇ ਨਾ ਜੀ। ਅੱਜ ਆਹ ਮੁੰਡਾ ਸਾਡਾ ਰਹਿਣਾ ਸੀ, ਸਾਡਾ ਭਰਾ ਸਾਡੇ ਕੋਲੇ।
ਦੇਖੋ ਕਿੰਨੀ, ਮੈਂ ਕਵਾਂਗਾ ਸਭ ਤੋਂ ਵੱਡੀ ਗੱਲ ਹੈ, ਕਿੰਨੀ ਮਜਬੂਰੀ ਆ ਵੀ ਬੰਦਾ ਸਵੇਰੇ ਸਵੇਰੇ ਉੱਠ ਕੇ ਕੰਮ ਤੇ ਜਾ ਰਿਹਾ, 3-3 ਵਜੇ ਬੰਦਾ ਜਿਹੜਾ ਆਪਣੀ ਗੱਡੀ ਲੈ ਕੇ ਜਾ ਰਿਹਾ, ਮੈਂ ਆਪਣੀ ਜਾਨ ਨੂੰ ਇੱਕ ਤਰ੍ਹਾਂ ਨਾਲ ਮੈਂ ਕਹਾਂਗਾ ਜੋਖਿਮ 'ਚ ਪਾ ਕੇ ਜਾ ਰਿਹਾ।
ਪਹਿਲੀ ਵਾਰ ਗਿਆ ਜੀ ਉਹ, ਕਹਿੰਦਾ ਮੈਨੂੰ ਰਾਤ ਨੂੰ ਨੀਂਦ ਨਹੀਂ ਆਈ, 1 ਵਜੇ ਉੱਠ ਕੇ ਚਲੇ ਗਿਆ।
ਪਹਿਲੀ ਵਾਰੀ ਗਿਆ ਸੀ?
ਹਾਂਜੀ, ਰਾਤ ਨੂੰ ਉੱਠ ਕੇ ਪਹਿਲੀ ਵਾਰ। ਕਹਿੰਦਾ ਮੈਨੂੰ ਰਾਤ ਨੂੰ ਨੀਂਦ ਨਹੀਂ ਆਈ, ਮੈਂ ਉੱਠ ਕੇ ਚਲੇ ਗਿਆ ਸਵਾਰੀ ਲੈਣ। ਉਹਨੂੰ ਟੈਨਸ਼ਨ ਸੀ ਮੇਰੇ ਬੱਚੇ ਪਾਲਣੇ ਆ, ਉਹਨੂੰ ਟੈਨਸ਼ਨ ਸੀ ਮੈਂ ਆਪਣੀ ਮਾਂ ਪਾਲਣੀ, ਤਾਂ ਹੀ ਵਿਚਾਰਾ ਗਿਆ। ਨੇ ਸਾਨੂੰ ਕੀ ਸ਼ੌਂਕ ਵੀ ਅੱਧੀ ਅੱਧੀ ਰਾਤ ਨੂੰ ਅਸੀਂ ਗੱਡੀ। ਆਹ 4 ਮਹੀਨੇ ਹੋ ਗਏ ਮੇਰੇ ਤੇ ਦਾਅ ਮਾਰਿਆ ਜੀ ਫਿਰੋਜ਼ਪੁਰ, ਹਾਂ, ਸਵਾਰੀਆਂ ਲੈ ਗਈ ਫਿਰੋਜ਼ਪੁਰ, ਮੇਰੇ ਵੀ ਦਾਅ ਵੱਜਿਆ ਹੋਇਆ, ਉਹ ਦਾਅ ਮੇਰੇ ਪੁੱਠਾ ਵੱਜਿਆ ਹੋਇਆ।
ਤੁਹਾਡੇ ਦਾ।
ਜੇ ਮੇਰੇ ਕਿਤੇ ਮੇਰੇ ਆ ਸ੍ਰੀ ਸਾਹਿਬ ਉਦੋਂ ਕੰਮ ਆਈ ਸੀ। ਇੱਕ ਪ੍ਰਸ਼ਾਸਨ ਨੂੰ ਇਹ ਵੀ ਕਹਿਣਾ, ਸਾਨੂੰ ਕਮ ਸੇ ਕਮ ਇੱਕ ਹਥਿਆਰ ਰੱਖਣ ਦੀ ਇਜਾਜ਼ਤ ਗੱਡੀ ਜ਼ਰੂਰ ਰੱਖੀ ਜਾਵੇ, ਕਿਉਂਕਿ ਅਸੀਂ ਰਾਤ ਬਰਾਤ ਬਾਹਰ ਫਿਰਨਾ।
ਇੱਕ ਗੱਲ ਹੈ ਵੀ ਆ, ਤੁਸੀਂ ਵੀ ਗੁਰਸਿੱਖ ਹੋ, ਇੱਕ ਨਿਹੰਗ ਸਿੰਘ ਇਨਵੋਲਵਡ ਸੀ, ਉਹ ਕੀ ਕਹਿਣਾ ਚਾਹੋ?
ਨਿਹੰਗ ਸਿੰਘ ਹੈ ਹੀ ਨਹੀਂ ਜੀ। ਨਿਹੰਗ ਸਿੰਘ ਨਾ ਚੋਰੀ ਕਰੇ, ਨਾ ਹੇਰਾਫੇਰੀ ਕਰੇ, ਨਾ ਪਿੱਠ ਪਿੱਛੇ ਵਾਰ ਕਰੇ ਜੀ। ਨਿਹੰਗ ਸਿੰਘਾਂ ਦਾ ਇਹ ਆ।
ਨਿਹੰਗ ਦਾ ਨਹੀਂ ਕੰਮ ਹੁੰਦਾ ਜੀ ਸਰ ਇਹ।
ਉਹ ਗੁਰੂ ਦੇ ਲਾਡਲੀ ਫੌਜ ਆ, ਗੁਰੂ ਦੀ ਲਾਡਲੀ ਫੌਜ ਨੂੰ ਆਪਾਂ ਇਹ ਲੋਕੀ ਬਦਨਾਮ ਕਰ ਰਹੇ ਨੇ,
ਇਹ ਬਦਨਾਮੀ ਇਹ
ਇਹ ਬਦਨਾਮੀ ਕਰ ਰਹੇ ਨੇ, ਚੋਲਾ ਪਾ ਕੇ ਬਦਨਾਮ ਕਰ ਰਹੇ।
ਕਹਿੰਦੇ ਇਸ ਨੇ ਪਹਿਲਾਂ ਵੀ ਕੋਈ ਕ੍ਰਾਈਮ ਕੀਤੇ ਆ, ਪਹਿਲਾਂ ਵੀ ਕ੍ਰਾਈਮ ਚੋਂ ਬਾਹਰ ਆਇਆ।
ਇਹ ਦੇਖੋ ਜੀ, ਹਲੇ ਐਸਐਚਓ ਸਾਹਿਬ ਨੇ ਸਾਨੂੰ ਇਹ ਗੱਲ ਦੱਸੀ ਨਹੀਂ ਜੀ। ਐਸਐਚਓ ਸਾਹਿਬ ਇਹ ਕਹਿ ਰਿਹਾ ਹਾਲੇ ਤੱਕ ਕੋਈ ਸ਼ੋਅ ਨਹੀਂ ਹੋ ਰਿਹਾ। 3 ਦਿਨ ਦਾ ਰਿਮਾਂਡ ਆ ਗਿਆ, ਪਰਸੋਂ ਪੇਸ਼ੀ ਇਹਨਾਂ ਦੀ, ਪਰਸੋਂ ਪੇਸ਼ੀ। ਹੁਣ ਸਾਡੇ ਪਰਉਪਕਾਰ ਸਿੰਘ ਘੁੰਮਣ ਸਾਹਿਬ ਆਏ ਸੀ ਐਡਵੋਕੇਟ,
ਹਾਂ, ਉਹਨਾਂ ਨੇ ਕਿਹਾ ਵੀ ਉਹ ਕੇਸ ਲੜਨ।
ਉਹ ਕੇਸ ਲੜਨਗੇ, ਫ੍ਰੀ ਔਨ ਕਾਸਟ ਲੜਨਗੇ। ਸਵੇਰੇ ਉਹਨਾਂ ਦੇ ਘਰੇ ਮੈਂ 6:30 ਵਜੇ ਚਲੇ ਗਿਆ ਸੀਗਾ। ਮੈਂ ਕਿਹਾ ਸਰ, ਇਹ ਰਿਕੁਐਸਟ ਆ ਜੀ, ਇਹ ਕੇਸ ਤੁਸੀਂ ਲੜਨਾ ਤੇ ਪਰਿਵਾਰ ਤੋਂ 1 ਰੁਪਈਆ ਵੀ ਨਹੀਂ ਲੈਣਾਗਾ। ਉਹਨਾਂ ਨੇ ਸਾਡੀ ਪ੍ਰਵਾਨ ਕੀਤੀ ਗੱਲ ਤੇ ਆਪ ਇੱਥੇ ਆਪ ਆ ਕੇ ਬਿਆਨ ਵੀ ਦੇ ਗਏ ਨੇ। ਉਹ ਫ੍ਰੀ ਔਨ ਕਾਸਟ ਕੇਸ ਲੜਨਗੇ, ਇਹ ਵਾਅਦਾ ਰਿਹਾ। ਉਹਨਾਂ ਨੂੰ ਕਾਗਜ਼ ਸਾਰੇ ਮੈਂ ਪਹੁੰਚਾਊਂਗਾ ਲੈ ਕੇ ਜਾ ਕੇ ਇੱਥੋਂ, FIR ਮੈਂ ਲਿਆਇਆ ਉਹਨਾਂ ਤੋਂ, ਤੇ ਬਾਕੀ ਹੁਣ ਡੀਐਸਪੀ ਸਾਹਿਬ ਨੂੰ ਬਿਆਨ ਦੇਣ ਜਾਣੇ ਆ, ਡਿਪਟੀ ਸਾਹਿਬ ਉੱਥੇ ਜਾਵਾਂਗੇ ਅਸੀਂ, ਇਹਦਾ ਸੰਸਕਾਰ ਹੋ ਜਾਵੇ ਫਿਰ।
ਇਹ ਵੀ ਗੱਲ ਕਹਿੰਦੇ ਆ, ਕਹਿੰਦੇ ਮੁੰਡੇ ਇਹ ਮੁੱਲਾਪੁਰ ਦੇ ਨਜ਼ਦੀਕ ਦੇ ਹੀ ਸੀਗੇ, ਇਹ ਉੱਧਰ ਦੇ ਹੀ ਸੀਗੇ, ਬਾਅਦ ਚ ਇਹ ਗੱਡੀ ਕਿਤੇ ਹੋਰ ਵੀ ਲੈ ਕੇ ਗਏ ਨੇ।
ਇੱਕ ਮੁੱਲਾਪੁਰ ਦਾ ਸੀ ਜੀ, ਦੋ ਮੋਹੀ ਦੇ ਕਹਿ ਰਿਹਾ।
ਹਾਂ, 2 ਮਹੀਨੇ ਨਹੀਂ, ਰਾਏਕੋਟ ਦੇ ਲਾਗੇ ਵੀ ਗੱਡੀ ਘੁਮਾ ਕੇ ਲੈ ਕੇ ਗਏ।
ਹਾਂ, ਇੱਥੇ ਮੋਟਰਸਾਈਕਲ ਉਹਨੇ ਸਟਾਪ ਕੀਤਾ, ਰਾਏਕੋਟ ਜਾ ਕੇ ਮੁੜ ਕੇ ਆ ਕੇ ਵਾਰਦਾਤ ਕੀਤੀ ਜੀ ਉਹਨਾਂ ਨੇ। ਕਹਿੰਦੇ ਵੀ ਸਾਨੂੰ ਵਾਪਸ ਲੈ ਚਲੋ, ਅਸੀਂ ਹੁਣ ਜਾਣਾ ਦੁਬਾਰੇ ਮੁੜ ਕੇ।
ਅੱਛਾ, ਪਹਿਲਾਂ ਰਾਏਕੋਟ ਲੈ ਕੇ ਗਏ, ਫਿਰ ਵਾਪਸ ਲੈ ਕੇ ਆਏ,
ਜਿਹੜੇ ਉਹ ਮੁੰਡਿਆਂ ਨੇ ਕਤਲ ਕੀਤਾ ਉਹਨਾਂ ਦੇ ਬਿਆਨ ਨੇ ਜੀ, ਐਸਐਚਓ ਸਾਹਿਬ ਨੂੰ ਬਿਆਨ ਦਿੱਤੇ। ਐਸਐਚਓ ਸਾਹਿਬ ਨੂੰ ਮੈਂ ਕੱਲ੍ਹ ਪੁੱਛਿਆ, ਮੈਂ ਸ਼੍ਰੀਮਾਨ ਜੀ ਸਾਨੂੰ ਸੱਚ ਦੱਸ ਦਿਓ। ਉਹਨਾਂ ਜੋ ਬਿਆਨ ਜੋ ਉਹਨਾਂ ਨੇ ਸਾਨੂੰ ਦੱਸਿਆ ਵੀ ਰਾਏਕੋਟ ਗਏ, ਰਾਏਕੋਟ ਤੋਂ ਮੁੜ ਕੇ ਦੁਬਾਰੇ ਆ ਕੇ ਇਹਨਾਂ ਨੇ ਵਾਰਦਾਤ ਕੀਤੀ ਹੈ। ਫਿਰ ਉਹਨੇ ਜੋ ਵਾਰਦਾਤ ਕਰਕੇ ਨਹਿਰ 'ਚ ਬੰਦੇ ਦੀ ਸਿੱਧੀ ਬੋਡੀ। ਹਾਂਜੀ,
ਪਰਿਵਾਰ ਖਤਮ ਕਰ,
ਪਰਿਵਾਰ ਤਾਂ ਛੱਡੋ ਜੀ, ਉਹਨਾਂ ਦਾ ਵਿਚਾਰਾ ਢਾਂਚਾ ਹਿਲਾਤਾ ਜੀ ਸਾਰਾ। ਅੱਜ ਉਹਨੂੰ ਪੁੱਛ ਕੇ ਦੇਖੋ,
ਮੇਨ ਕਮਾਨ ਵਾਲਾ ਹੀ ਚਲਾ ਗਿਆ।
ਮੈਂ ਕਿਹਾ ਦੋ ਮਾਮੇ ਉਹਨਾਂ ਦੇ ਸਾਨੂੰ ਸੁਧਾਰ ਟੱਕਰੇ, ਉਹਨਾਂ ਦਾ ਜਾ ਕੇ ਦੇਖੋ ਕੀ ਹਾਲ ਸੀ।
ਜਦੋਂ ਅਸੀਂ ਸਰਦਾਰ ਨਹਿਰ 'ਚ ਗਏ ਆ ਨਾ, ਉਹ ਵੀ ਆਪ ਡੁੱਬਣ ਨੂੰ ਫਿਰਦੇ ਮਾਮੇ ਉਹਨਾਂ ਦੇ।
ਮੈਨੂੰ ਇਹ ਵੀ ਗੱਲ ਧਿਆਨ 'ਚ ਹੈ ਵੀ ਪਰਿਵਾਰ ਨੂੰ ਨਹਿਰ ਦੇ ਕੋਲ ਨਹੀਂ ਜਾਣ ਦਿੱਤਾ। ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ, ਕਹਿੰਦੇ ਨਹਿਰ ਦੇ ਕੋਲ ਨਹੀਂ ਪਰਿਵਾਰ ਨੂੰ ਲੈ ਕੇ ਜਾਣਾ, ਵੀ ਜਿਸ ਤਰੀਕੇ ਦੇ ਇਹਨਾਂ ਦੇ ਮਤਲਬ ਜਿਹੜੇ ਧੀਆਂ ਦੇ ਜਾਂ ਮਾਂ ਦੇ ਜਿਸ ਤਰੀਕੇ ਦੇ ਜਾਂ ਘਰ ਵਾਲੀ ਦੇ ਜਿਸ ਤਰੀਕੇ ਦੇ ਹਾਲ ਸੀ, ਕਹਿੰਦੇ ਪਰਿਵਾਰ ਨੂੰ ਨਹਿਰ ਦੇ ਕੋਲ ਨਹੀਂ ਅਸੀਂ ਜਾਣ।
ਨਹੀਂ ਮਾਮਾ ਉਹਨਾਂ ਮਾਮਾ ਸੀ। ਹਾਂਜੀ ਹਾਂ, ਨਹੀਂ ਜਾਣ ਨਹੀਂ ਦਿੱਤਾ ਜੀ, ਕਿਉਂਕਿ ਜਿਹੜਾ ਮਾਮਾ ਜੀ ਇਹਨਾਂ ਸੀ ਉੱਥੇ ਹੀ ਸੀਗਾ ਸਾਡੇ ਕੋਲੇ। ਇੱਕ ਮਾਮਾ ਥਾਣੇ ਸੀ, ਇੱਕ ਮਾਮਾ ਉਹਨਾਂ ਦਾ ਸੁਧਾਰ ਨਹਿਰ ਤੇ ਸੀਗਾ ਜੀ। ਹਾਂਜੀ।
ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਵੀ ਕਿ ਕਮਾਉਣ ਵਾਲਾ ਹੀ ਇਸ ਘਰ ਦੇ ਵਿੱਚੋਂ ਜਿਹੜਾ ਚਲਾ ਗਿਆ। ਮੇਨ ਘਰ ਦਾ ਨਾਮ ਉਹਨਾਂ ਦਾ ਜਿਹੜਾ ਉਹ ਬਿੱਟੂ ਕਿਹਾ ਜਾਂਦਾ ਸੀ, ਪਰ ਹੁਣ ਇਹ ਪਰਿਵਾਰ ਜਿਹੜਾ ਹੈ ਜ਼ਰੂਰ ਉਹ ਲੁੱਟ ਖੋਹ ਦੇ ਕਰਨ ਆਏ ਸੀਗੇ, ਪਰ ਇਹੀ ਪਰਿਵਾਰ ਕਹਿੰਦਾ ਪਿਆ ਜੇ ਲੁੱਟ ਖੋਹ ਕਰਨ ਆਏ ਸੀ ਤਾਂ ਕਰ ਲੈਂਦੇ, ਆਹ ਕੀ ਤੁਸੀਂ ਬੰਦਾ ਕਿਉਂ ਮਾਰਤਾ? ਮਰਡਰ ਸ਼ਾਇਦ ਸਾਡੇ ਲਈ ਸੁਣਨਾ ਬਹੁਤ ਸੌਖਾ ਹੋ ਗਿਆ। ਅਸੀਂ ਆਮ ਬਾਲੀਵੁੱਡ ਮੂਵੀਜ਼ ਦੇਖਦੇ ਹਾਂ, ਹਾਲੀਵੁੱਡ ਮੂਵੀਜ਼ ਦੇਖਦੇ ਹਾਂ, ਸਾਨੂੰ ਮਰਡਰ ਬੜੀ ਛੋਟੀ ਚੀਜ਼ ਲੱਗਦੀ ਆ, ਬਟ ਇੱਕ ਮਰਡਰ ਪੂਰਾ ਇੱਕ ਪਰਿਵਾਰ ਖਤਮ ਕਰ ਦਿੰਦਾ, ਕਿੰਨੇ ਹੀ ਜੀਅ ਜਿਹੜੇ ਆ ਉਹ ਖਤਮ ਕਰ ਦਿੰਦਾ। ਚੱਕ ਲਾ ਹੱਥ, ਚੱਕ ਲਾ। ਆਹ ਦੇਖ ਸਕਦੇ ਹੋ ਇਹ ਪਰਿਵਾਰ ਦੇ ਹਾਲਾਤ ਨੇ, ਇਹ ਉਹ ਧੀਆਂ ਦੇ ਹਾਲਾਤ ਨੇ, ਇਹ ਉਸ ਮਾਂ ਦੇ ਹਾਲਾਤ ਨੇ ਜਿਹਨੇ 9 ਮਹੀਨੇ ਕੁੱਖ 'ਚ ਰੱਖਿਆ ਤੇ ਆ ਜਿਹੜਾ ਆਪਣੇ ਘਰ ਨੂੰ ਚਲਾਉਣ ਵਾਸਤੇ ਸਵੇਰੇ ਨਿਕਲਿਆ ਸੀ। ਤੇ ਸਭ ਤੋਂ ਵੱਡੀ ਗੱਲ ਹੈ, ਗੱਲ ਪਤਾ ਲੱਗਦੀ ਆ, ਉਹ ਕਹਿ ਰਿਹਾ ਸੀ ਵੀ ਮੈਨੂੰ ਨੀਂਦ ਨਹੀਂ ਆ ਰਹੀ ਸੀ, ਮੈਂ ਕਿਹਾ ਚਲੋ ਅੱਜ ਸਵੇਰੇ ਚਲੇ ਜਾਂਦੇ ਆ, ਪਰ ਹੁਣ ਇਹ ਹੋਇਆ ਸਭ ਕੁਛ। ਇਹ ਨੇ ਪਰਿਵਾਰ ਦੇ ਹਾਲਾਤ, ਦੋ ਧੀਆਂ ਦੇ ਸਿਰ ਤੋਂ ਉਸ ਦਾ ਬਾਬਲ ਅਤੇ ਜਿਹੜਾ ਇੱਕ ਪੁੱਤ ਜਿਸ ਨੂੰ ਸੁਪਨੇ ਪੂਰਨ ਕਰਨ ਵਾਸਤੇ ਵਿਦੇਸ਼ ਭੇਜਿਆ ਸੀਗਾ, ਉਹਦੇ ਸੁਪਨੇ ਚਕਨਾਚੂਰ ਹੋ ਗਏ ਅੱਜ। ਇਹ ਅੱਜ ਕੈਬ ਡਰਾਈਵਰ ਸਾਰੇ ਕਹਿ ਰਹੇ ਆ ਵੀ ਸਾਡੇ ਨਾਲ ਜਿਹੜਾ ਹੈ ਉਹ ਕਿੱਥੇ ਨਾ ਕਿੱਥੇ ਜਿਹੜਾ ਹੈ ਉਹ ਇੱਕ ਨਹੀਂ, ਇਹ ਇਹਦੇ ਨਾਲ ਨਹੀਂ ਸਿਰਫ, ਇਹ ਸਾਰੇ ਕੈਬ ਡਰਾਈਵਰ ਇਹ ਕਹਿ ਰਹੇ ਆ ਵੀ ਸਾਡੇ ਨਾਲ ਕਿੱਥੇ ਨਾ ਕਿੱਥੇ ਧੱਕਾ ਹੋਇਆ। ਹਰ ਕਿਸੇ ਨੂੰ ਇਹ ਹੋ ਗਿਆ ਵੀ ਕਿੱਥੇ ਸਾਡੀ ਪ੍ਰੋਟੈਕਸ਼ਨ ਕਿੱਥੇ ਆ, ਵੀ ਕੀ ਅਸੀਂ ਇਸ ਸ਼ਹਿਰ ਦੇ ਵਿੱਚ ਜਿਹਨੂੰ ਸਮਾਰਟ ਸਿਟੀ ਕਿਹਾ ਜਾਂਦਾ, ਜਿਹਨੂੰ ਲੁਧਿਆਣਾ ਕਿਹਾ ਜਾਂਦਾ, ਵੀ ਇਹ ਉਦਯੋਗਪਤੀਆਂ ਦਾ ਸ਼ਹਿਰ, ਉਦਯੋਗਪਤੀਆਂ ਦਾ ਸ਼ਹਿਰ ਹੈ, ਉਦਯੋਗਪਤੀਆਂ ਦਾ ਸ਼ਹਿਰ ਹੈ, ਉਹ ਕੀ ਹਾਲਾਤ ਉਸਦੇ ਹੋ ਗਏ।
ਕੁੜੀ, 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 ਕੁੜੀ। ਤੇ ਅੱਜ ਪਰਿਵਾਰ ਦੇ ਹਾਲਾਤ ਜਿਹੜੇ ਨੇ, ਇਹਨਾਂ ਨੂੰ ਤਾਂ ਯਕੀਨ ਹੀ ਨਹੀਂ ਹੋਇਆ ਜਦੋਂ ਤੱਕ ਡੈਡ ਬੋਡੀ ਨਹੀਂ ਮਿਲੀ ਵੀ ਅਸਲ ਦੇ ਵਿੱਚ ਵਾਪਰ ਕੀ ਗਿਆ, ਅਸਲ ਦੇ ਵਿੱਚ ਹੋ ਕੀ ਗਿਆ। ਧੀਆਂ ਦਾ ਬਾਪ ਚਲਾ ਗਿਆ, ਪੁੱਤ ਦਾ ਪਿਓ ਚਲਾ ਗਿਆ, ਇੱਕ ਧੀ ਦਾ ਸੁਹਾਗ ਉਜੜ ਗਿਆ, ਇੱਕ ਮਾਂ ਦਾ ਜਿਹੜਾ ਹੈ ਉਹ ਪੁੱਤ ਚਲਾ ਗਿਆ। ਤਾਂ ਬਸ ਤੁਹਾਡੇ ਨਾਲ ਜਿੰਨੀਆਂ ਕੁ ਤਸਵੀਰਾਂ ਅਸੀਂ ਸਾਂਝੀਆਂ ਕਰ ਸਕਦੇ ਸੀ, ਹੋਰ ਵੀ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀਆਂ ਕਰਦੇ ਰਵਾਂਗੇ।